ਨਾਗਣੀ 82 ਥਾਰ ਉੱਤੇ ਇਹ ਨੰਬਰ ਪਲੇਟ ਲਗਾ ਕੇ ਸ਼ਰੇਆਮ ਘੁੰਮ ਰਹੇ ਨੌਜਵਾਨ ਪੁਲਿਸ ਦੇ ਅੜਿੱਕੇ ਚੜ੍ਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਥਾਰ ਨੂੰ ਕਾਬੂ ਕੀਤਾ ਗਿਆ ਤੇ ਉਸ ਉੱਤੇ ਬਲੈਕ ਫਿਲਮ ਲੱਗੀ ਹੋਈ ਸੀ, ਤਾਂ ਤੁਰੰਤ ਪੁਲਿਸ ਵੱਲੋਂ ਐਕਸ਼ਨ ਲੈਂਦਿਆਂ ਜਿੱਥੇ ਮੌਕੇ ਤੇ ਉਹ ਬਲੈਕ ਫਿਲਮ ਹਟਾਈ ਗਈ ਤੇ ਨਾਲ ਹੀ ਨਾਗਣੀ 82 ਵਾਲੀ ਨੰਬਰ ਪਲੇਟ ਨੂੰ ਵੀ ਉਸ ਥਾਰ ਤੋਂ ਪੁੱਟਿਆ ਗਿਆ ਤੇ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਮੋਟਾ ਚਲਾਨ ਕੱਟਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਜਿਹੜੇ ਕਿ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ ਤੇ ਇਸੇ ਦੌਰਾਨ ਹਰ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਣ ਵਾਲਿਆਂ ਨੂੰ ਵੀ ਜਿਹੜੇ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਉੱਥੇ ਹੀ ਇਹ ਜ਼ੈਡ ਬਲੈਕ ਥਾਰ ਉੱਤੇ ਜਿਹੜੀ ਬਲੈਕ ਫਿਲਮ ਲੱਗੀ ਹੋਈ ਸੀ, ਇਸ ਨੂੰ ਕਾਬੂ ਕੀਤਾ ਜਾਂਦਾ ਹੈ, ਕਾਰਵਾਈ ਕੀਤੀ ਜਾਂਦੀ ਹੈ, ਮੋਟਾ ਚਲਾਨ ਕੱਟਿਆ ਗਿਆ, ਜੋ ਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਦੱਸਿਆ ਜਾ ਰਿਹਾ ਕਿ ਇਸ ਦੌਰਾਨ ਪੁਲਿਸ ਵਾਲਿਆਂ ਦੇ ਨਾਲ ਲੋਕਾਂ ਦੀ ਬਹਿਸ ਵੀ ਹੁੰਦੀ ਹੈ, ਪਰ ਗਲਤੀ ਹੋਣ ਦੇ ਬਾਵਜੂਦ ਲੋਕਾਂ ਨੂੰ ਚੁੱਪ ਰਹਿਣਾ ਪੈ ਜਾਂਦਾ ਹੈ ਤੇ ਇਸ ਦੌਰਾਨ ਪੁਲਿਸ ਵੱਲੋਂ ਮੋਟਾ ਚਲਾਨ ਜ਼ਰੂਰ ਕੱਟਿਆ ਗਿਆ।
ਇਹ ਪੁੱਛੋ ਜੀ ਇਹਨਾਂ ਨੂੰ ਨਾਗਣੀ ਦਾ
ਇਹ ਅੰਦਰੋਂ ਆ। ਉਧਰ ਵੀ ਆ ਗਏ। ਉਹ ਵਿੱਚ ਦੀ ਲੱਗੀ ਆ ਜੀ, ਵਿੱਚ ਦੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਕੁਸ਼ ਭੱਟੀ ਹੈ ਜੀ।
ਅੰਕੁਸ਼ ਜੀ, ਅੱਜ ਤਹਿ ਬਜ਼ਾਰੀ ਔਰ ਟ੍ਰੈਫਿਕ ਪੁਲਿਸ ਵੱਲੋਂ ਸਾਂਝਾ ਆਪਰੇਸ਼ਨ ਕਿਹੜਾ ਮਾਡਲ ਟਾਊਨ ਦੇ ਵਿੱਚ ਕੀਤਾ ਗਿਆ, ਜੋ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸੀ, ਉਸ ਦੇ ਉੱਤੇ ਕਿਹੜੀ ਕਾਰਵਾਈ ਕੀਤੀ?
ਅੱਜ ਸਾਡੀ ਤਹਿ ਬਜ਼ਾਰੀ ਟੀਮ ਕਾਰਪੋਰੇਸ਼ਨ ਦੀ ਔਰ ਟ੍ਰੈਫਿਕ ਪੁਲਿਸ ਵੱਲੋਂ ਮਾਡਲ ਟਾਊਨ ਵਿੱਚ ਮਿਸ਼ਨ ਚਲਾਇਆ ਗਿਆ, ਜਿਹਦੇ ਵਿੱਚ ਟੈਂਪਰੇਰੀ ਇਨਕਰੋਚਮੈਂਟ ਨੂੰ ਲੈ ਕੇ ਤੇ ਟ੍ਰੈਫਿਕ ਨੂੰ ਲੈ ਕੇ ਕਾਫੀ ਸਮੱਸਿਆਵਾਂ ਦਾ ਹੱਲ ਕੀਤਾ ਗਿਆ ਤੇ ਜਿਹੜੇ ਲੋਕਾਂ ਨੇ ਨਜਾਇਜ਼ ਫੁੱਟਪਾਥਾਂ ਤੇ ਕਬਜ਼ੇ ਔਰ ਫਿਕਸ ਹੋਰਡਿੰਗ ਲਵਾਏ ਸੀਗੇ, ਉਹ ਵੀ ਕ੍ਰੇਨ ਦੇ ਥਰੂ ਅਸੀਂ ਉੱਥੋਂ ਪਟਵਾਏ।
ਜੀ, ਇਹ ਜਦੋਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਉਸ ਜਗ੍ਹਾ ਤੇ ਅੱਡੇ ਲੱਗ ਜਾਂਦੇ ਹਨ, ਤੇ ਤੁਹਾਡੇ ਵੱਲੋਂ ਕੀ ਲੋਕਾਂ ਨੂੰ ਕਿਹੜਾ ਅਪੀਲ ਕੀਤਾ ਜਾਂਦਾ ਹੈ?
ਦੇਖੋ ਜੀ, ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਇਕੱਲੇ ਸਰਕਾਰੀ ਕਰਮਚਾਰੀ ਹੀ ਨਹੀਂ, ਸਗੋਂ ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਦਿਓ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਨੂੰ ਉਹਨੂੰ ਹੱਲ ਕਰ ਸਕੀਏ, ਕਿ ਜਿਹੜੇ ਤੁਸੀਂ ਕਬਜ਼ੇ ਕੀਤੇ ਪਏ ਆ ਸੜਕਾਂ ਦੇ ਨਜਾਇਜ਼, ਉਹ ਨਾ ਕੀਤੇ ਜਾਣ। ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਜੇ ਆਪਾਂ ਰਲ ਮਿਲ ਕੇ ਇਹਨੂੰ ਸਹੀ ਤਰੀਕੇ ਨਾਲ ਚਲਾਵਾਂਗੇ ਤੇ ਸ਼ਹਿਰ ਥੋੜ੍ਹਾ ਵਧੀਆ ਤੇ ਟ੍ਰੈਫਿਕ ਮੁਕਤ ਹੋਵੇਗਾ।
ਤੇ ਸਾਂਝਾ ਆਪਰੇਸ਼ਨ ਤੁਹਾਡੇ ਟ੍ਰੈਫਿਕ ਪੁਲਿਸ ਵੱਲੋਂ ਔਰ ਤਹਿ ਬਜ਼ਾਰੀ ਵੱਲੋਂ ਕਿਹੜਾ ਕਾਰਵਾਈ ਆ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਦੁਕਾਨਦਾਰਾਂ ਦੇ ਬਾਹਰ ਜੋ ਕਬਜ਼ੇ ਕੀਤੇ ਹੋਏ ਨੇ, ਉਸ ਦੇ ਉੱਤੇ ਕਾਰਵਾਈਆਂ ਕੀਤੀਆਂ ਗਈਆਂ?
ਬਿਲਕੁਲ ਠੀਕ ਹੈ ਜੀ। ਅੱਜ ਸਾਡੀ ਜਿਹੜੀ ਇਹ ਮੁਹਿੰਮ ਸੀਗੀ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ, ਜਿਸ ਤਰ੍ਹਾਂ ਆਮ ਲੋਕਾਂ ਨੂੰ ਪਰੇਸ਼ਾਨੀ ਆਉਂਦੀ, ਪ੍ਰੋਬਲਮ ਆਉਂਦੀ ਹੈ, ਜਿਹਦੇ ਵਿੱਚ ਇਹਨਾਂ ਨੇ ਫੁੱਟਪਾਥ ਨੂੰ ਕਵਰ ਕੀਤਾ ਹੈ, ਫੁੱਟਪਾਥ ਤੋਂ ਬਾਹਰ ਦਾ ਏਰੀਆ ਵੀ ਜਿਹੜਾ ਉਹਨੂੰ ਕਵਰ ਕਰਕੇ ਉੱਥੇ ਇਹਨਾਂ ਨੇ ਰੇਹੜੀਆਂ ਲਾ ਕੇ, ਟਾਂਗੇ ਖੜ੍ਹੇ ਕਰਕੇ ਤੇ ਆਪਦੇ ਦੁਕਾਨਾਂ ਲਾਈਆਂ ਹੋਈਆਂ ਸੀਗੀਆਂ। ਉਹ ਸਾਰੀ ਜਿਹੜੀ ਇਨਕਰੋਚਮੈਂਟ ਹੈਗੀ ਆ, ਮਸੰਦ ਚੌਂਕ ਤੋਂ ਲੈ ਕੇ ਮੈਨਪੁਰ ਚੌਂਕ ਤੇ ਲਤੀਫਪੁਰੇ ਤੋਂ ਲੈ ਕੇ ਮਾਡਲ ਟਾਊਨ ਤੱਕ ਅਸੀਂ ਉਹ ਸਾਰੀ ਅਸੀਂ ਹਟਾਈ ਹੈ with the help of ਤਹਿਬਜ਼ਾਰੀ, ਉਹਨਾਂ ਦੇ ਇੰਸਪੈਕਟਰ ਤੇ ਉਹਨਾਂ ਦੇ ਨਾਲ ਜਿਹੜੀ ਸਾਰੀ ਟੀਮ ਸਾਡੇ ਨਾਲ ਹੈਗੀ ਹੈ, ਤੇ ਅਸੀਂ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਚੱਕ ਲਿਆ ਉਹ ਠੀਕ ਹੈ, ਜਿਹੜੇ ਨਹੀਂ ਹੈ ਉਹਨਾਂ ਨੂੰ ਚੱਕ ਕੇ ਅਸੀਂ ਇਹਨਾਂ ਨੇ ਰਿਟੇਨ ਕੀਤਾ ਤੇ ਇਹਨਾਂ ਦੇ ਹੁਣ ਨੋਟਿਸ ਇਸ਼ੂ ਕੀਤੇ ਹੈਗੇ ਨੇ, ਤੇ ਇਹ ਜਿਹੜੀ ਮੁਹਿੰਮ ਸਾਡੀ ਅੱਜ ਕੀਤੀ ਹੈ, ਇਹ ਇਸੇ ਤਰ੍ਹਾਂ ਚੱਲਦੀ ਰਹੇਗੀ ਸਾਡੀ।
ਇਹ ਕਈ ਦੁਕਾਨਾਂ ਦੇ ਬਾਹਰ ਪੱਕੇ ਪੋਲ ਲਗਾ ਦਿੱਤੇ ਗਏ ਨੇ, ਕਿਹੜੇ ਉਹ ਨਜਾਇਜ਼ ਕਿਹੜੇ ਗਏ ਨੇ, ਉਹਨਾਂ ਤੇ ਵੀ ਤੁਹਾਡੇ ਵੱਲੋਂ ਕਿਹੜੀ ਕਾਰਵਾਈ ਕੀਤੀ ਗਈ?
ਬਿਲਕੁਲ ਜੀ, ਜਿਹੜੇ ਪੱਕੇ ਪੋਲ ਲੱਗੇ ਹੋਏ ਸੀ, ਸਾਡੇ ਕੋਲ ਅੱਜ ਮਸ਼ੀਨ ਸੀਗੀ ਇਹਨਾਂ ਦੀ, ਉਹਨਾਂ ਦੀ ਤਹਿਬਜ਼ਾਰੀ ਵਾਲੀ ਮਸ਼ੀਨ ਸੀ, ਉਹਦੇ ਨਾਲ ਅਸੀਂ ਉਹਨੂੰ ਸਾਰੇ ਜਿੰਨੇ ਪੋਲ ਹੈ ਪੱਟ ਕੇ ਤੇ ਤੁਸੀਂ ਦੇਖ ਸਕਦੇ ਆ ਟਰੱਕਾਂ ਦੇ ਵਿੱਚ ਜਿਹੜੇ ਭਰੇ ਹੋਏ ਨੇ ਕੈਂਟਰ, ਇਹ ਸਾਰੇ ਅਸੀਂ ਲੱਦ ਕੇ ਤੇ ਲੈ ਕੇ ਜਾ ਰਹੇ ਹਾਂ। ਕੋਈ ਵੀ ਇਨਕਰੋਚਮੈਂਟ ਜਿਹੜੀ ਕੀਤੀ ਹੈ ਉਹ ਬਰਦਾਸ਼ਤ ਨਹੀਂ ਹੋਏਗੀ। ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਨੇ ਕਿ ਆਮ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿਹੜਾ ਸਰਕਾਰ ਨੇ ਜਗ੍ਹਾ ਦਿੱਤੀ ਹੋਈ ਹੈ ਉਹਨਾਂ ਦੇ ਉੱਤੇ ਚੱਲਣ ਵਾਸਤੇ, ਬਜ਼ੁਰਗਾਂ ਲਈ, ਮਾਤਾ ਲਈ, ਬੱਚਿਆਂ ਲਈ, ਉਹ ਜਿਹੜੀ ਹੈ ਫੁੱਟਪਾਥ ਦਾ ਏਰੀਆ ਹੈ ਉਹ ਖਾਲੀ ਕੀਤਾ ਜਾਵੇ ਤੇ ਉਹਨਾਂ ਲਈ ਜਨਜੀਵਨ ਪ੍ਰੋਪਰ ਨਾਰਮਲ ਰਹੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਤੁਹਾਡੇ ਵੱਲੋਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ, ਫਿਰ ਵੀ ਦੁਕਾਨਦਾਰ ਕਿਹੜੇ ਉਹ ਫਿਰ ਬਾਹਰ ਵਾਪਸ ਜਦੋਂ ਕਾਰਵਾਈ ਕਰਨ ਤੋਂ ਬਾਅਦ ਫਿਰ ਲਗਾ ਲੈਂਦੇ ਨੇ, ਤੇ ਉਹਨਾਂ ਤੇ ਤੁਹਾਡੇ ਵੱਲੋਂ ਕੀ ਐਕਸ਼ਨ ਕਿਹੜਾ ਕੀਤਾ ਜਾਏਗਾ?
ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਦੁਕਾਨਦਾਰਾਂ ਨੂੰ, ਸਾਰੇ ਦੁਕਾਨਦਾਰ ਭਰਾ ਨੇ ਸਾਡੇ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇਹੋ ਜਿਹੀ ਜਿਹੜੀ ਚੀਜ਼ ਹੈਗੀ ਆ, ਹੁਣ ਅਸੀਂ ਅੱਜ ਲਾਸਟ ਟਾਈਮ ਇਹਨਾਂ ਨੂੰ ਦੱਸ ਚੱਲੇ ਹਾਂ, ਇਹਨਾਂ ਨੂੰ ਨੋਟਿਸ ਦੇ ਦਿੱਤਾ ਹੈਗਾ, ਇਸ ਤੋਂ ਬਾਅਦ ਇਹ ਨਾ ਕੀਤੀ ਜਾਵੇ, ਨਹੀਂ ਤਾਂ ਸਾਨੂੰ ਸਖਤ ਕਾਰਵਾਈ ਕਰਨੀ ਪਏਗੀ। ਆਪਣੇ ਦੁਕਾਨ ਆਪਣੀ ਜਗ੍ਹਾ ਜਿਹੜੀ ਹੈਗੀ ਹੈ ਉਹਦੇ ਵਿੱਚ ਇਹ ਆਪਦਾ ਰੱਖ ਸਕਦੇ ਆ, ਨਾ ਕਿ ਪਬਲਿਕ ਵਾਲੀ ਜਿਹੜੀ ਜਗ੍ਹਾ ਹੈਗੀ, ਕਾਰਪੋਰੇਸ਼ਨ ਦੀ ਜਗ੍ਹਾ, ਸਰਕਾਰੀ ਜਗ੍ਹਾ ਦੇ ਵਿੱਚ ਇਨਕਰੋਚਮੈਂਟ ਕਰਕੇ ਕਰ ਸਕਦੇ ਹੈਗੇ ਆ।